ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਬੜੀ ਹੈਰਾਨੀ ਹੋਈ ਜਦੋਂ ਇਹ ਸਾਰਿਆਂ ਦੇ ਧਿਆਨ ਵਿੱਚ ਗੱਲ ਆਈ ਕਿ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ ਤੇ ਉਸ ਦੇ ਸਾਰੇ ਪੰਜੋ ਹੀ ਮੈਂਬਰ ਕੱਲ ਅਕਾਲ ਤਖਤ ਸਾਹਿਬ ਜਾ ਕੇ ਅਰਦਾਸ ਕਰਕੇ ਆਏ ਨੇ ਛੇਵੇਂ ਪਾਤਸ਼ਾਹ ਜੀ ਦੇ ਚਰਨਾਂ 'ਚ ਸ਼ੁਕਰੀਆ ਕੀਤਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਤੇ ਅਰਦਾਸ ਕੀਤੀ ਹੈ ਕਿ ਗੁਰੂ ਸਾਹਿਬ ਸਾਨੂੰ ਸਮਰੱਥਾ ਬਖਸ਼ੋ ਸ਼ਕਤੀ ਦਿਓ ਤਾਂ ਕਿ ਅਸੀਂ ਇਹ ਜਿਹੜਾ ਬਹੁਤ ਵੱਡਾ ਕਾਲਜ ਕਰਨ ਜਾ ਰਹੇ ਹਾਂ ਸ਼੍ਰੋਮਣੀ ਕਾਲੀ ਦਲ ਵਾਸਤੇ ਸਿੱਖ ਪੰਥ ਲਈ ਉਸ ਨੂੰ ਅਸੀਂ ਬੜੀ ਨੇਕ ਨੀਤੀ ਨਾਲ ਇਮਾਨਦਾਰੀ ਨਾਲ ਅਤੇ ਬਿਨਾਂ ਪੱਖਪਾਤ ਤੋਂ ਉਸ ਨੂੰ ਅਸੀਂ ਆਰੰਭ ਕਰਕੇ ਤਾਂ ਨੇਪਰੇ ਚਾੜ ਸਕੀਏ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਨਾਲ ਸਮੁੱਚੇ ਸਿੱਖ ਜਗਤ ਦੀ ਭਾਵਨਾ ਜੁੜੀ ਹੋਈ ਹੈ ਆਪਾਂ ਦੇਖਦੇ ਆ ਆਪਣੇ ਇਤਿਹਾਸ ਵਿੱਚ ਜੱਜਤਵੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਹੋਏ ਨੇ ਤੇ ਸਮੁੱਚੀ ਸੰਗਤਾਂ ਨੇ ਸਿਰ ਝੁਕਾ ਕੇ ਉਹਨਾਂ ਨੂੰ ਪ੍ਰਵਾਨ ਵੀ ਕੀਤਾ ਹੁਕਮਨਾਮੇ ਤੇ ਪਹਿਰਾ ਵੀ ਦਿੱਤਾ ਤੇ ਉਹਨਾਂ ਦੀ ਪਾਲਣਾ ਵੀ ਹੋਈ ਹੈ ਪਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰ ਜਿਨ੍ਹਾਂ ਨੂੰ ਇਸ ਗੱਲ ਤੋਂ ਬੜਾ ਭੈ ਲੱਗਿਆ ਜਾਂ ਉਹਨਾਂ ਨੂੰ ਇਸ ਗੱਲ ਦਾ ਡਰ ਮਹਿਸੂਸ ਹੋਇਆ ਜਾਂ ਵਿੱਚ ਕੋ ਕਮਜ਼ੋਰੀ ਸੀ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਆਪਣਾ ਭਰਤੀ ਦਾ ਕੰਮ ਆਰੰਭ ਕਰਨ ਜਾ ਰਹੀ ਆ 18 ਮਾਰਚ ਨੂੰ ਉਸ ਨੂੰ ਲੈ ਕੇ ਉਹਨਾਂ ਨੇ ਕਈ ਤਰ੍ਹਾਂ ਦੀਆਂ ਆਪਣੀਆਂ ਗੱਲਾਂ ਕੀਤੀਆਂ ਤੇ ਦਲੀਲਾਂ ਦਿੱਤੀਆਂ ਪਹਿਲੀ ਗੱਲ ਤਾਂ ਜਿਹੜੇ ਲੋਕ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੇ ਕਿਸੇ ਵੀ ਦੇਸ਼ ਦੀ ਸੰਸਥਾ ਦਾ ਕਾਨੂੰਨ ਉਹਦੇ ਮੂਰੇ ਦਿਖਾਉਂਦੇ ਆ ਉਹਨਾਂ ਨੂੰ ਆਪਾਂ ਇਹ ਆਖਾਂਗੇ ਕਿ ਉਹ ਅਕਾਲ ਤਖਤ ਸਾਹਿਬ ਤੋਂ ਮੁੱਖ ਮੋੜ ਗਏ ਉਹ ਅਕਾਲ ਤਖਤ ਸਾਹਿਬ ਦੇ ਭਗੋੜੇ ਨੇ ਤੇ ਜਿਹੜਾ ਸਿੱਖ ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨਦਾ ਉਹ ਵੀ ਇੱਕ ਤਰ੍ਹਾਂ ਦਾ ਸਿੱਖ ਪੰਥ ਨੂੰ ਬਦਾਵਾ ਦੇ ਕੇ ਜਾਂਦਾ ਹੈ ਅੱਜ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਲੈ ਕੇ ਪੰਜ ਮੈਂਬਰੀ ਭਰਤੀ ਕਮੇਟੀ ਬਾਰੇ ਆਖ ਰਹੇ ਹੋ ਕਿ ਅਸੀਂ ਇੱਥੇ ਕੋਈ ਕਾਨੂੰਨ ਦੀ ਕਾਰਵਾਈ ਕਰਾਂਗੇ ਅਸੀਂ ਇੱਥੇ ਕਿਸੇ ਤਰੀਕੇ ਦੀ ਰੋਕ ਲਾਵਾਂਗੇ ਇਹਦਾ ਮਤਲਬ ਤੁਸੀਂ ਇਸ ਭਰਤੀ ਤੋਂ ਤੁਹਾਨੂੰ ਬੜਾ ਡਰਿਆ ਤਾਂ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਸਮਝ ਰਹੇ ਹੋ ਜੇ ਤੁਹਾਨੂੰ ਤੁਹਾਡੀ ਭਰਤੀ ਤੇ ਇਨਾ ਭਰੋਸਾ ਸੀਗਾ ਫੇਰ ਤੁਹਾਨੂੰ ਇਦਾਂ ਦੀ ਗੱਲ ਕਰਨ ਦੀ ਲੋੜ ਨਹੀਂ ਸੀ ਚਲੋ ਤੁਸੀਂ ਆਪਣੀ ਭਰਤੀ ਜਿਹੜੀ ਕੀਤੀ ਉਹ ਤਾਂ ਤੁਹਾਡੀ ਮਰਜ਼ੀ ਆ ਸਾਰਾ ਸਮੂਚਾ ਪੰਥ ਜਾਣਦਾ ਹੈ ਵੀ ਭਰਤੀ ਕਿਹਨੇ ਹੁਕਮਨਾਮਿਆਂ ਤੋਂ ਬਾਹਰ ਜਾ ਕੇ ਤੇ ਕਿਸ ਤਰੀਕੇ ਨਾਲ ਕੀਤੀ ਜੋ ਤੁਸੀਂ ਉਹ ਸਾਰਾ ਜਿਵੇਂ سلسلہ ਚਲਾਇਆ ਇਹ ਸਾਰੇ ਜਾਣਦੇ ਹੀ ਆ ਤੇ ਲੋਕੇ ਵੀ ਸਮਝਦੇ ਆ ਕਿ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਆ ਇਹਨੂੰ ਅਕਾਲ ਤਖਸਾਲ ਵੀ ਮੰਨਤਾ ਹੈ ਇਸ ਇਸ ਨੂੰ ਸਮੂਚੇ ਪੰਥ ਨੇ ਪ੍ਰਵਾਨ ਕਰਨਾ ਹੈ ਸਮੂਚੇ ਪੰਥ ਨੂੰ ਸਾਰੀਆਂ ਸੰਸਥਾਵਾਂ ਨੂੰ ਅਦਾਰਿਆਂ ਨੂੰ ਤੇ ਸਮੂਚੇ ਪੰਥਕ ਧਿਰਾਂ ਨੂੰ ਇਸ ਭਰਤੀ ਵਿੱਚ ਸ਼ਾਮਲ ਹੋਣ ਲੇਕਿਨ ਨਾਲ ਸਾਨੂੰ ਇਹ ਵੀ ਬੜੀ ਹੈਰਾਨੀ ਹੋਈ ਕਿ ਜਿਹੜਾ ਉਹਨਾਂ ਵਿਅਕਤੀਆਂ ਨੇ ਇਹ ਗੱਲ ਆਖੀ ਕੀ ਜਿਹੜੇ ਦੋ ਮੈਂਬਰ ਉਸ ਸਤ ਮੈਂਬਰ ਕਮੇਟੀ ਦੇ ਇੱਕ ਤਾਂ ਜਹਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਉਹ ਅਸਤੀਫਾ ਦੇ ਕੇ ਚਲੇ ਗਏ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਤੋਂ ਵੀ ਤੇ ਇਸ ਸਤ ਮੈਂਬਰ ਕਮੇਟੀ ਤੋਂ ਵੀ ਉਹਨਾਂ ਨੇ ਸਿੰਘ ਸਾਹਿਬ ਯਾਨੀ ਰਕबीर ਸਿੰਘ ਜੀ ਨੂੰ ਰੱਖਿਆ ਕਿ ਮੈਨੂੰ ਫਾਇਰ ਕਰ ਦਿਓ ਤੇ ਦੂਸਰੇ ਜਿਹੜੇ ਪ੍ਰੋਫੈਸਰ ਕਿਰਪਾਲ ਸਿੰਘ ਬਡੂਂਗਰ ਉਹ ਤਾਂ ਸਾਰੀ ਦੁਨੀਆ ਜਾਣਦੀ ਆ ਕਿ ਉਹਨਾਂ ਨੂੰ ਤੁਹਾਡੇ ਲੀਡਰਾਂ ਨੇ ਇਹ ਅਸਤੀਫਾ ਦਵਾਇਆ ਤੇ ਉਹਦੇ ਚ ਪੰਜ ਮੈਂਬਰ ਕਮੇਟੀ ਦਾ ਤਾਂ ਕੋਈ ਰੋਲ ਹੀ ਹੋਣੀਗਾ ਸੋ ਇਹ ਨਹੀਂ ਸਾਨੂੰ ਪਤਾ ਲੱਗਦਾ ਕਿ ਤੁਸੀਂ ਉੱਥੇ ਰੋਜ਼ ਬੈਠੇ ਕਿਉਂ ਝੂਠੀਆਂ ਗੱਲਾਂ ਆਖਦੇ ਹੋ ਸਿੰਘ ਸੁਬਾਨ ਗਿਰੀ ਰਵੀਰ ਸਿੰਘ ਉਹਨਾਂ ਦੇ ਕਿਉਂ ਤੁਸੀਂ ਅੱਜ ਫੇਰ ਉਹਨਾਂ ਦੇ ਬਾਰੇ ਗਲਤ ਗੱਲਾਂ ਸੋਸ਼ਲ ਮੀਡੀਆ ਤੇ ਪਾ ਰਹੇ ਹੋ ਇਹ ਦੇਖੋ ਇਹਨਾਂ ਨੀਵਾ ਨਹੀਂ ਕਰਨਾ ਚਾਹੀਦਾ ਤੁਹਾਨੂੰ ਇਹ ਇਹਦਾ ਲੇਖਾ ਜੋਖਾ ਦੇਣਾ ਪਊਗਾ ਕਿਸੇ ਵਕਤ ਸਾਰਾ ਕੁਝ ਸਾਹਮਣੇ ਆ ਜਾਣਾ ਹੈ ਇਹ ਜਿਹੜੀ ਭੱਤੀ ਆ ਇਦਾਂ ਸਿੱਖ ਸੰਗਤ ਨੇ ਪੰਜਾਬੀਆਂ ਨੇ ਤੇ ਪੰਥਦਰਦੀਆਂ ਨੇ ਸਾਰੇ ਧਰਮਾਂ ਦੇ ਆਪਣੇ ਵਰਗਾਂ ਨੇ ਉਹਨਾਂ ਨੇ ਇਸ ਭਰਤੀ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਕਰਕੇ 2 ਤਰੀਕ ਦੇ ਹੁਕਮਨਾਮੇ ਜਦੋਂ ਜਾਰੀ ਹੋਏ ਸਨ ਉਦੋਂ ਹੀ ਬੜੀ ਇੱਕ ਆਸ ਦੀ ਜਿਹੜੀ ਕਿਰਨ ਜਾਗ ਉੱઠી ਸੀ ਸਮੁੱਚੇ ਪੰਜਾਬੀਆਂ ਦੇ ਦਰਮਿਆਨ ਕਿ ਉਹਨਾਂ ਅਕਾਲੀ ਤਖੜਾ ਹੋ ਕੇ ਇਸ ਆਪਣੀ ਭਰਤੀ 'ਚੋਂ ਤੇ ਮੋਕੇ ਅੱਗੇ ਵਧੂਗਾ ਪੂਰੇ ਪੰਜਾਬੀ ਇਹ ਖਾਲੀ ਦਲ ਦਾ ਸਾਥ ਦੇਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ